ਇਹ ਭੈਣ ਨੂੰ ਦੁਗਰੀ ਫੇਸ 1 ਤੋਂ ਲੁਧਿਆਣੇ ਤੋਂ ਲੈ ਕੇ ਆਏ ਸੀ। ਤੇ ਉੱਥੇ ਭੈਣ ਘਰ ਦੇ ਵਿੱਚ ਪਏ ਸੀ। ਘਰ ਦੇ ਹਾਲਾਤ ਬਹੁਤ ਮਾੜੇ ਸੀ, ਚਾਰੇ ਪਾਸੇ ਗੰਦ ਕੂੜਾ ਭਰਿਆ ਹੋਇਆ ਸੀ। ਔਰ ਜਿਹੜੇ ਕਮਰੇ 'ਚ ਇਹ ਭੈਣ ਪਈ ਸੀ, ਉੱਥੇ ਤਾਂ ਖੜ੍ਹ ਨਹੀਂ ਸੀ ਹੁੰਦਾ ਔਰ ਇਹਦੀਆਂ ਲੱਤਾਂ ਦੋਨੋਂ ਗਲ ਗਈਆਂ ਸੀ ਜਮਾਂ। ਕਰੀਬ ਸਾਲ ਹੋ ਜਾਣਾ ਭੈਣ ਨੂੰ ਅਗਲੇ ਮਹੀਨੇ ਇੱਥੇ ਸਾਡੇ ਕੋਲ ਆਇਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵਨੀਤਾ ਗੁਪਤਾ ਭੈਣ ਆ ਮੇਰੀ। ਵਨੀਤਾ ਗੁਪਤਾ ਭੈਣ ਦੇ ਪਹਿਲਾਂ ਤੁਸੀਂ ਹਾਲਾਤ ਦੇਖੋ, ਜਦੋਂ ਅਸੀਂ ਲੈ ਕੇ ਆਏ ਸੀ ਭੈਣ ਨੂੰ, ਇਹ 2025 ਦੇ ਵਿੱਚ 27/3/2025 ਨੂੰ ਲੈ ਕੇ ਆਏ ਸੀ। ਅੰਦਰ ਕਿੰਨੀ ਗੰਦੀ ਸਮੈਲ ਆ ਰਹੀ ਆ, ਉਹਦੇ ਕੋਲ ਹੀ ਆ ਰਹੀ ਸਾਰੀ। ਲੈਟਰਿਨ ਲੂਟਰਿਨ ਉੱਥੇ ਕਰੀ ਜਾਂਦੀ ਆ।
क्या करेंगे, मूव नहीं किया तो।
ਰਜਨੀਸ਼, ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਤੁਹਾਡਾ ਕੀ ਨਾਮ ਆ?
मेरा नाम वीना है।
ਵੀਨਾ?
वीना गुप्ता।
ਵੀਨਾ ਗੁਪਤਾ। ਇਹ ਰਜਨੀਸ਼ ਗੁਪਤਾ? ਠੀਕ ਆ ਮਾਤਾ ਜੀ। ਤੇ ਉਹ ਕੁੜੀ ਦਾ ਕੀ ਨਾਂ ਜਿਹੜੀ ਉਹ ਪਈ ਆ?
वनीता नाम है, इसे घर में स्वीटी स्वीटी पुकार।
ਸਵੀਟੀ ਕਹਿੰਦੇ ਆ, ਵਨੀਤਾ ਗੁਪਤਾ।
ਸਵੀਟੀ ਉੱਠ ਜਾ।
ਸਵੀਟੀ ਭੈਣੇ, ਸਤਿ ਸ੍ਰੀ ਅਕਾਲ। ਸਵੀਟੀ, ਓਹੋ ਓਹੋ ਹੋ ਹੋ ਹੋ। ਸਵੀਟੀ ਭੈਣੇ, ਇਹ ਤਾਂ ਜਮਾਂ ਹੀ ਗਲੀ ਪਈ ਆ ਤੂੰ। ਭੈਣ ਮੇਰੀ, ਇਹ ਕੀ ਹਾਲ ਹੋਇਆ ਪਿਆ ਤੇਰਾ? ਕਰੀਬ ਸਾਲ ਹੋ ਜਾਣਾ ਭੈਣ ਨੂੰ ਅਗਲੇ ਮਹੀਨੇ ਇੱਥੇ ਸਾਡੇ ਕੋਲ ਆਇਆ। ਇਹ ਭੈਣ ਨੂੰ ਦੁਗਰੀ ਫੇਸ 1 ਤੋਂ ਲੁਧਿਆਣੇ ਤੋਂ ਲੈ ਕੇ ਆਏ ਸੀ ਤੇ ਉੱਥੇ ਭੈਣ ਘਰ ਦੇ ਵਿੱਚ ਪਏ ਸੀ। ਮੂਹਰੇ ਗੇਟ ਦੇ ਮਾਤਾ ਜੀ ਪਏ ਸੀ। ਇਹਨਾਂ ਦੇ ਘਰ ਦੇ ਹਾਲਾਤ ਬਹੁਤ ਮਾੜੇ ਸੀ ਔਰ ਚਾਰੇ ਪਾਸੇ ਗੰਦ ਕੂੜਾ ਭਰਿਆ ਹੋਇਆ ਸੀ। ਔਰ ਜਿਹੜੇ ਕਮਰੇ 'ਚ ਇਹ ਭੈਣ ਪਈ ਸੀ, ਉੱਥੇ ਤਾਂ ਖੜ੍ਹ ਨਹੀਂ ਸੀ ਹੁੰਦਾ ਔਰ ਇਹਦੀਆਂ ਲੱਤਾਂ ਦੋਨੋਂ ਗਲ ਗਈਆਂ ਸੀ ਜਮਾਂ ਔਰ ਜ਼ਖਮ ਹੋਏ ਸੀ, ਬਸ ਐਂ ਸੀ, ਬਸ ਕੀੜੇ ਪੈਣ ਵਾਲੇ ਹੋਏ ਪਏ ਸੀ ਭੈਣ। ਪੂਰਾ ਗੰਦ ਹੀ ਗੰਦ, ਟਾਇਲਟ ਵਾਸ਼ਰੂਮ ਉੱਥੇ ਹੀ। ਔਰ ਇੱਕ ਇਹਦਾ ਭਰਾ ਸੀ ਰਜਨੀਸ਼ ਗੁਪਤਾ ਵੀਰਾ, ਉਹ ਮਾੜਾ ਮੋਟਾ ਬਾਹਰ ਜਾਂਦਾ ਸੀ, ਰੋਟੀ ਪਾਣੀ ਦਾ ਇੰਤਜ਼ਾਮ ਕਰਦਾ ਸੀ, ਇੰਜੀਨੀਅਰ ਸੀ ਪੇਸ਼ੇ ਤੋਂ। ਤੇ ਮਾਂ ਵੀਨਾ ਗੁਪਤਾ, ਉਹ ਵੀ ਘਰ ਤੋਂ ਬਾਹਰ ਨਹੀਂ ਸੀ ਜਾਂਦੀ, ਉਹ ਵੀ ਅੰਦਰ ਹੀ ਰਹਿੰਦੀ ਸੀ। ਆਂਢ ਗੁਆਂਢ ਦੇ ਲੋਕਾਂ ਨੇ ਕਈ ਸਾਲਾਂ ਤੋਂ ਇਹਨਾਂ ਨੂੰ ਬਾਹਰ ਨਿਕਲਦੇ ਦੇਖਿਆ ਹੀ ਨਹੀਂ ਸੀ ਕਦੇ। ਤਾਂ ਫਿਰ ਸਾਨੂੰ ਇਹਨਾਂ ਦੇ ਘਰ ਇੱਕ ਬੰਦਾ ਗਿਆ ਕੋਈ ਸਮਾਨ ਦੇਣ, ਉਹਨੇ ਇਹਨਾਂ ਦੀ ਹਾਲਤ ਦੇਖੀ, ਉਹਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਸਾਡੇ ਮੁਹੱਲੇ ਦੇ ਵਿੱਚ ਇਹ ਹਾਲਾਤ ਆ। ਕੋਈ ਇਲੈਕਸ਼ਨਾਂ ਦਾ ਕੋਈ ਟਾਈਮ ਸੀ, ਉਹਦੇ ਵਿੱਚ ਉਹ ਗਿਆ ਸੀ ਵੀਰਾ ਸ਼ਾਇਦ। ਤੇ ਫਿਰ ਸਾਨੂੰ ਪਤਾ ਲੱਗਿਆ, ਅਸੀਂ ਅੰਦਰ ਭੇਜ ਕੇ ਕਿਸੇ ਨੂੰ ਪਤਾ ਕਰਾਇਆ। ਜਦੋਂ ਇਹਦਾ ਭਰਾ ਘਰੇ ਨਹੀਂ ਸੀਗਾ, ਫਿਰ ਉੱਥੋਂ ਅਸੀਂ ਤਿੰਨਾਂ ਮੈਂਬਰਾਂ ਨੂੰ ਲੈ ਕੇ ਆਏ, ਇਹਨਾਂ ਦੇ ਭਰਾ ਨੂੰ ਵੀ, ਇਹਨਾਂ ਦੇ ਮਾਤਾ ਜੀ ਨੂੰ ਵੀ ਤੇ ਭੈਣ ਨੂੰ ਵਨੀਤਾ ਨੂੰ ਵੀ। ਤੇ ਹੁਣ ਸਾਲ ਹੋ ਚੱਲਿਆ ਵਨੀਤਾ ਭੈਣ ਨੂੰ ਸਾਡੇ ਕੋਲ ਰਹਿੰਦੇ ਆ। ਠੀਕ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ, ਜ਼ਖਮ ਵੀ ਠੀਕ ਹੋ ਗਏ। ਵਨੀਤਾ, ਹੁਣ ਪੱਟੀ ਹੁੰਦੀ ਹੈ ਕੋਈ?
थोड़ी।
ਥੋੜਾ ਜ਼ਖਮ ਰਹਿ ਗਿਆ इधर।
ਬਹੁਤ ਥੋੜਾ ਥੋੜਾ ਜ਼ਖਮ ਰਹਿ ਗਿਆ ਵਾ, ਪਰ ਹੁਣ ਮੇਰੀ ਭੈਣ ਤੁਰਨ ਫਿਰਨ ਜੋਗੀ ਹੋ ਗਈ ਆ। ਹੁਣ ਵਨੀਤਾ ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਗਈ ਆ। ਮਾਤਾ ਜੀ ਇਹਦੇ ਵੀਨਾ ਗੁਪਤਾ ਜੀ ਤੇ ਇਹਦਾ ਭਰਾ ਰਜਨੀਸ਼, ਉਹ ਠੀਕ ਹੋ ਗਏ, ਉਹ ਘਰੇ ਚਲੇ ਗਏ। ਉਹ 2 ਕੁ ਮਹੀਨੇ ਰਹੇ ਸੀ ਇੱਥੇ, ਹਨਾ ਮੰਮੀ ਤੇਰੇ? 2 ਕੁ ਮਹੀਨੇ ਇਹਨਾਂ ਦੇ ਮਦਰ ਵੀ ਇੱਥੇ ਰਹੇ ਤੇ ਬ੍ਰਦਰ ਵੀ ਤੇ ਮਦਰ ਵੀ ਹੁਣ ਦੋਨੋਂ ਆਪਣੇ ਘਰ ਚਲੇ ਗਏ ਨੇ ਉਹਨਾਂ ਨੇ। ਤੇ ਇਹ ਵਨੀਤਾ ਭੈਣ ਸਾਡੇ ਕੋਲ ਇੱਥੇ supneya da ghar 'ਚ ਰਹਿ ਰਹੀ ਆ। ਅਰਦਾਸ ਕਰਿਓ ਇਹਨਾਂ ਨੂੰ waheguru ਤੰਦਰੁਸਤੀਆਂ ਬਖਸ਼ਣ। ਵਨੀਤਾ ਭੈਣ ਹੁਣੀ ਵੈਸੇ ਪਹਿਲਾਂ ਹਿੰਦੂ ਪਰਿਵਾਰ ਤੋਂ ਸੀ, ਫਿਰ ਇਹਨਾਂ ਨੇ ਬਾਅਦ ਦੇ ਵਿੱਚ ਕ੍ਰਿਸਚਨ ਧਰਮ ਅਪਣਾ ਲਿਆ ਸੀ ਤੇ ਘਰ ਦੇ ਵਿੱਚ ਬਾਈਬਲ ਤੇ ਬਹੁਤ ਸਾਰੀਆਂ ਧਾਰਮਿਕ ਕਿਤਾਬਾਂ ਪਈਆਂ ਸੀ, ਜਿਹਦੇ ਵਿੱਚ ਯੀਸ਼ੂ ਦਾ, ਬਾਈਬਲ ਦਾ ਪ੍ਰਚਾਰ ਲਿਖਿਆ ਸੀ। ਤੇ ਇਹ ਭੈਣ ਵੀ ਪਈ, ਉਹ ਇਸ ਹਾਲਤ ਵਿੱਚ ਵੀ ਬਾਈਬਲ ਪੜ੍ਹਨੋਂ ਨਹੀਂ ਸੀ ਹਟਦੀ, ਬਾਈਬਲ ਹਰ ਰੋਜ਼ ਪੜ੍ਹਦੀ ਸੀ। ਇਹਦਾ ਭਰਾ ਵੀ, ਇਹਦੇ ਮਦਰ ਵੀ। ਪਰ ਪਤਾ ਨਹੀਂ ਕੁਦਰਤ ਦੀ ਕੀ ਕਰੋਪੀ ਹੋਈ ਇਸ ਪਰਿਵਾਰ ਦੇ ਉੱਤੇ। ਬਸ ਅੱਗੋਂ ਅਰਦਾਸ ਕਰਦੇ ਹਾਂ waheguru ਤੰਦਰੁਸਤੀਆਂ ਬਖਸ਼ਣ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।